ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰਾਏ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮਿੰਟੂ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਤੇ ਤਿੰਨ ਹੀ ਤੁਹਾਨੂੰ ਗਾਵਾਂ ਦਿਖਾਉਣੀਆਂ। ਬਾਕੀ ਕੁਝ ਸੂਈਆਂ ਵਾ, ਕੁਝ ਗੱਭਣਾਂ ਵਾ। ਸੂਈਆਂ ਦੀਆਂ ਆਪਣੀ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੇ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਵਧੀਆ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ। ਤੇ ਅੱਜ ਭਾਜੀ ਹੋਣੀ ਗਏ ਜੀ ਕਿਤੇ?
ਹਾਂਜੀ, ਉਹ ਮੱਝਾਂ ਲੀਆਂ ਲੈਣ ਗਏ ਜੇ।
ਅੱਛਾ, ਬਾਹਰ ਮੱਝਾਂ ਲੈਣ ਗਏ ਆ ਹਨਾ।
ਹਾਂਜੀ ਹਾਂਜੀ
ਠੀਕ ਹੈ। ਤੇ ਅੱਜ ਤਿੰਨ ਮੱਝਾਂ ਤੇ ਤਿੰਨ ਗਾਵਾਂ ਹਨਾ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦਿਓ ਫਿਰ।
ਨਾ ਭਾਜੀ ਮਿੰਟੂ ਸਿੰਘ ਜੇ, ਪਿੰਡ ਸਰਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੇ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਨੜਿਨਵੇਂ ਅਠਾਸੀ ਸਤਵੰਜਾ ਸੱਤ ਇਕਵੰਜਾ।
ਠੀਕ ਹੈ, ਅਜਨਾਲੇ ਦੇ ਬਿਲਕੁਲ ਨਾਲ ਹੀ ਆ ਹਨਾ।
ਹਾਂਜੀ ਹਾਂਜੀ, ਅੱਧਾ ਕਿਲੋਮੀਟਰ ਤੇ ਪਿੰਡ ਆਪਣਾ ਭਾਜੀ।
ਠੀਕ ਹੈ, ਚਲੋ ਸ਼ੁਰੂਆਤ ਪਹਿਲੀ ਮੱਝ ਤੋਂ ਕਰਨੀ ਆ। ਮਿੰਟੂ ਭਾਜੀ ਦੇ ਘਰ ਆ ਅੱਜ ਆਪਾਂ, ਤੇ ਨਾਰਮਲੀ ਰੇਟ ਹੁੰਦੇ ਆ, ਅੱਜ ਵੀ ਸਾਰੇ ਨਾਰਮਲੀ ਰੇਟ ਕਰਾਂਗੇ। ਤੇ ਬਾਕੀ ਆਹ ਦੇਖ ਸਕਦੇ ਜਿਹਦੇ ਥਣ, ਤਾਜੀ ਸੂਈ ਆ। ਕਿੰਨੇ ਦਿਨਾਂ ਦੀ ਸੂਈ ਜੇ ਵੀਰ ਜੀ?
ਇਹਨੂੰ ਭਾਈ ਪੰਜ ਦਿਨ ਹੋ ਗਿਆ ਜੀ ਸੂਈ ਨੂੰ।
ਪੰਜ ਦਿਨ ਹੋ ਗਏ ਆ।
ਹਾਂਜੀ।
ਕਿੰਨਾ ਦੁੱਧ ਤਿਆਰ ਕਰ ਗਈ ਆ?
ਦੁੱਧ ਤੇ ਭਾਜੀ ਨੌ ਕਿਲੋ ਜੀ, ਅੱਠ ਕਿਲੋ ਲਾ ਲੇ ਕੋਈ ਵੀਰ, ਨੌ ਕਿਲੋ ਲਾ ਲੇ, ਅੱਠ ਤਾਂ ਤਾਂ ਹੀ ਆ ਮੰਨ ਲਓ।
ਅੱਛਾ, ਅੱਠ ਨੌ ਲੀਟਰ ਹੈਗਾ। ਅੱਛਾ, ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਹਾਂਜੀ, ਦੁੱਧ ਤੇ ਬਾਰਾਂ ਤੇਰਾਂ ਕਿਲੋ ਚਵਾਏਗੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ, ਬੋਲਾ ਜੀ।
ਅੱਠ ਨੌ ਲੀਟਰ ਹੁਣ ਹੈਗਾ ਵਾ, ਪੰਜਵੇਂ ਕੁ ਦਿਨ ਦੀ ਸੂਈ ਆ। ਹਾਂ ਦੇਖ ਸਕਦੇ ਜੀ ਥੱਲੇ। ਬਾਕੀ ਚੰਗੇ ਪਿੱਠ ਪੁੜੇ ਦੀ ਮਾਲਕ ਆ, ਕੱਦ ਕਾਠ ਦੀ ਚੰਗੀ ਆ, ਕੱਦ ਵਜਨ ਚੰਗਾ ਤਰ੍ਹਾਂ। ਕਿੰਨਾ ਫਿਰ ਮੁੱਲ ਰੱਖਣੇ ਦਾ ਆਪਾਂ?
ਮੁੱਲ ਕਰਦੀ ਆ ਭਾਈ ਪਝੱਤਰ ਦੀ ਦੇ ਦਈਏ।
ਅੱਛਾ, ਪਝੱਤਰ ਹਜ਼ਾਰ ਦੀ।
ਹਾਂਜੀ ਹਾਂਜੀ,
ਕਿ ਕਰ ਦਈਏ ਕਿ ਮਾਨਤਾਨ
ਵੇਖ ਲਓ, ਕਰ ਦੋ ਤੁਸੀਂ, ਸੱਤਰ ਹਜ਼ਾਰ ਦੀ ਦੇ ਦਾਂਗੇ ਭਾਜੀ,
ਕਰ ਦਿਓ ਆਪ ਹੀ, ਹੋਰ ਜਾਣਦੀ ਏ।
ਬਾਕੀ ਤੁਸੀਂ ਕਰ ਲਓ, ਵੇਖ ਲਓ।
ਪੂਰੇ ਪੈਂਹਠ ਹਜ਼ਾਰ ਦੀ ਦੇ ਦਈਏ।
ਦੇ ਦਾਂਗੇ ਵੀਰ ਜੀ, ਪਰ ਕੋਈ ਦਿੰਦਾ ਨਹੀਂ ਏਡੀ ਤਗੜੀ ਮੱਝ।
ਠੀਕ ਹੈ, ਪੂਰੇ ਪੈਂਹਠ ਤੇ ਜਿਹੜੀ ਕਹਿੰਦੇ ਦੇ ਦਿਆਂਗੇ। ਬਾਕੀ ਚੰਗੇ ਕੱਦ ਕਾਠ 'ਚ ਆ। ਤੇ ਆ ਗੱਭਣਾਂ ਮੱਝਾਂ ਜੇ ਦੋਵੇਂ
ਹਾਂਜੀ, ਇਹ ਗੱਭਣ, ਇਹ ਦਸ ਦਿਨ ਪਏ ਜੀ।
ਆ, ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਤੇ ਇਹ ਅੰਦਾਜ਼ਾ ਜਿਹਾ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਇਹ ਵੀ ਦਸ ਬਾਰਾਂ ਲੀਟਰ ਚਵਾਏਗੀ ਭਾਜੀ, ਦਸ ਦੀ ਚਵਾਈ ਦੇਗੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਦਸ ਕੁ ਲੀਟਰ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਵੀ ਚਵਾ ਸਕਦੀ ਆ।
ਹਾਂਜੀ, ਉਹਦਾ ਪਤਲੀ ਚਮੜ ਦੀ।
ਇੱਕ ਪਾਸੇ ਦਾ ਸਿੰਗ ਦਾ ਖੋਖ ਇਹਦਾ ਲੱਥਾ ਹੈ।
ਲੈ ਜਾਓ ਜੀ।
ਇਹ ਭਾਈ ਨੀਲੀ ਦੀ ਮੈਂ ਹਜੇ।
ਤੇ ਮੁੱਲ ਫਿਰ ਇਹਦਾ
ਮੁੱਲ ਕਰਦੀ ਪੈਂਹਠ।
ਕਰ ਦਈਏ ਮਾਨਤਾਨ ਜਿਹਾ, ਇਹ ਕੋਈ ਪੰਜ ਸੱਤ ਦਿਨ ਸਾਂਭਣੀ ਵੀ ਹੈ ਕਿਸੇ ਨੇ।
ਬਸ ਚਲੋ ਸੱਠ ਦੀ ਦੇ ਦਾਂਗੇ ਵੀਰ।
ਸੱਠ ਦੀ ਕਿ ਹੋਰ ਕਰ ਦਈਏ?
ਹਾਂਜੀ, ਬਾਕੀ ਤੁਸੀਂ ਕਰ ਦਿਓ, ਵੇਖ ਲਓ।
ਪੂਰੇ ਪਚਵੰਜਾ ਹਜ਼ਾਰ ਦੀ ਜਾਂਦੀ ਹੈ ਵੀ।
ਦੇ ਦਾਂਗੇ ਵੀਰ ਜੀ, ਕੋਈ ਨਹੀਂ ਮਾਨ ਤਾਨ ਕਰ ਦਾਂਗੇ, ਕੋਈ ਵੀਰ ਫੋਨ ਲਾਵੇ।
ਠੀਕ ਹੈ, ਠੀਕ ਹੈ, ਮਾਨਤਾਨ ਮੌਕੇ ਤੇ ਹੋਰ ਹੋ ਜਾਊਗਾ, ਕਹਿੰਦੇ ਕੋਈ ਫੋਨ ਲਾਵੇ ਇੱਕ ਵਾਰੀ।
ਹਾਂਜੀ
ਤੇ ਆ ਵੀ ਗੱਭਣ ਆ ਗਈ ਜੇ, ਚੰਗੇ ਪਿੱਠ ਪੁੜੇ ਦੀ ਮਾਲਕ ਹੈ ਵੀ।
ਹਾਂਜੀ, ਇਹ ਵੀ ਝੋਟੀ ਗੱਭਣ ਜੀ।
ਤੋਰੋ ਹਾਂ ਇੱਕ ਵਾਰੀ ਇਹਨਾਂ ਨੂੰ। ਇਹ ਵੀ ਕੋਈ ਉਹਨਾਂ ਕੀ ਟਾਈਮ ਇਹਨੇ ਖੜਨਾ ਹੈ। ਬਾਕੀ ਇਹ ਆ ਵੀ ਕੱਦ ਬਹੁਤਾ ਉੱਚਾ ਨਹੀਂ, ਕੱਦ ਹਿਸਾਬ ਦਾ ਆ। ਮੱਧਰੀ ਗੋਟੀ ਜਿਹਾ ਮੱਝ ਇਹ ਆ ਵੀ ਰਾਜੀ ਆ, ਸਰੀਰੋਂ ਚੰਗੀ ਆ, ਭਰੀ ਆ ਸਰੀਰੋਂ। ਥੋੜੀ ਜਿਹੀ ਅੱਗੇ ਕਰੇ ਵੀਰ ਜੀ, ਥਣ ਦਿਖਾ ਦਈਏ ਲਾਗੇ ਤਾਂ ਦੇਖ ਸਕਦੇ ਜੀ। ਤੇ ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਮੁੱਲ?
ਇਹ ਦੇ ਦਈਏ ਵੀਰ ਜੀ ਸੱਠ ਦੀ।
ਇਹਦੇ ਵਿੱਚ ਸਾਂਭ ਸੂਮ ਛੱਡ ਦਈਏ ਥੋੜੀ ਬਾਤੀ,
ਕੋਈ ਨਹੀਂ, ਦੋ ਹਜ਼ਾਰ ਛੱਡ ਦਾਂਗੇ ਭਾਜੀ।
ਦੋ ਨਾ ਛੱਡੀਏ, ਪੰਜ ਪੂਰਾ ਛੱਡ ਦਈਏ, ਇਹ ਵੀ ਪਚਵੰਜਾ ਦੀ ਜਾਂਦੀ ਹੈ।
ਪੂਰੇ ਪਚਵੰਜਾ ਦੀ, ਭਾਵੇਂ ਕੋਈ ਵੀਰ ਆਹ ਲੈ ਜੇ ਤੇ ਭਾਵੇਂ ਆਹ ਲੈ ਜੇ।
ਠੀਕ ਹੈ ਜੀ,
ਹਾਂਜੀ, ਪਚਵੰਜਾ ਪਚਵੰਜਾ ਜੀ ਦੋਵੇਂ।
ਠੀਕ ਹੈ। ਤੇ ਆ ਤਾਜੀ ਸੂਈ ਵੈੜ ਆ ਗਈ ਜੀ।
ਹਾਂਜੀ ਭਾਜੀ।
ਮਗਰ ਕੀ ਆ ਗਿਆ ਇਹਦੇ?
ਮਗਰ ਇਹਦੇ ਵੱਛਾ ਜੀ।
ਮਗਰ ਇਹਦੇ ਵੱਛਾ। ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਆ ਚਾਰ ਦਿਨ ਹੋ ਗਏ ਸੂਈ ਨੂੰ।
ਚਾਰ ਦਿਨ ਹੋ ਗਏ ਆ। ਤੇ ਅੱਛਾ, ਨੌ ਲੀਟਰ ਬੋਲਾ ਕਰ ਗਈ ਤਿਆਰ ਏ।
ਹਾਂਜੀ, ਨੌ ਲੀਟਰ ਬੋਲਾ ਆਏ ਜੀ। ਹਾਂਜੀ ਹਾਂਜੀ।
ਕਿੰਨਾ ਕਰੀ ਜਾਊਗੀ ਇਹ?
ਦੁੱਧ ਤੇ ਦੋ ਕਿਲੋ ਹੋਰ ਵੱਧ ਜੇ, ਗਿਆਰਾਂ ਬਾਰਾਂ ਤੇ ਚਵਾ ਜਾਏਗੀ। ਅਜੇ ਮੈਲਾ ਮੂਲਾ ਮਾਰਨਾ ਵੱਛੀ ਨੂੰ।
ਥਾਣੇ ਤੇ ਦੇਖ ਸਕਦੇ ਜੇ ਕਰੀ ਲਾਗੇ ਤੋਂ, ਚੰਗੇ ਗੈਪ ਤੇ ਚਾਰੇ ਥਾਣੇ ਆ। ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਬੱਚੇ ਦਾ ਨਾੜੂ ਜਿਹੜਾ ਨਾਲ ਹੀ ਆ। ਬਾਕੀ ਇਹ ਥੋੜੇ ਨਿਸ਼ਾਨ ਜੇ ਤੇ ਪੁਰਾਣੇ ਹੀ ਆ ਜਿਹੜੇ।
ਤੇ ਇਹਦਾ ਮੁੱਲ ਫਿਰ
ਇਹ ਦੇ ਦਈਏ ਭਾਈ ਤੀਹ ਦੀ।
ਤੀਹ ਹਜ਼ਾਰ ਦੀ ਕਰ ਦੋ ਮਾਨਤਾ ਨਾ ਹੋਰ।
ਹਾਂਜੀ, ਪੂਰੇ ਅਠਾਈ ਹਜ਼ਾਰ ਦੀ ਦੇ ਦਾਂਗੇ ਵੈੜ ਵੀਰ ਜੀ।
ਛੱਬੀ ਦੀ ਦੇ ਦਈਏ।
ਚਲੋ ਕੋਈ ਨਹੀਂ ਯਾਰ, ਇੱਕ ਹੋਰ ਮਾਨ ਕਰਦਾ, ਪੰਜੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਪੰਜੀ ਦੀ।
ਬਾਕੀ ਠੰਡੀ ਸੀਲ ਜੇ, ਬਗੈਰ ਰੱਸੀ ਤੋਂ ਮਿਲਦੀ ਹੈ।
ਹਾਲੇ ਸਾਡੇ ਉਤਰਾ ਠੰਡੀ ਧੀਰੇ ਬਿਨਾਂ ਰੱਸੀ ਤੋਂ ਹੀ ਆ ਜਿਹੜੇ ਕਹਿੰਦੇ। ਇਹ ਆ ਵੀ ਉਤਰਾ ਚਲੋ ਪਸ਼ੂ ਕਈ ਵਾਰੀ ਡਰ ਜਾਂਦਾ, ਉਹ ਵੱਖਰੀ ਗੱਲ ਹੈ।
ਹਾਂਜੀ,
ਬਾਕੀ ਉਤਰਾ ਰਾਜੀ ਹੈ, ਪੂਰੀ ਗੁੰਦਮੀ ਆ। ਤੇ ਆ ਜਿਹੜੀ ਆ ਹੁਣ ਦਿਖਾਉਣ ਲੱਗੇ ਆ,
ਇਹ ਭਾਈ ਤੀਜੇ ਸੂਏ ਸੂਈ ਜੇ। ਨਹੀਂ, ਆਹ ਬੱਚਾ ਇਹਦਾ ਵੀਹ ਕੁ ਦਿਨ ਹੋ ਹੀ ਗਏ ਸੂਈ ਨੂੰ।
ਕਿੰਨਾ ਚਿਰ ਹੋ ਗਿਆ ਸੂਈ ਨੂੰ? ਅੱਠ ਮਹੀਨੇ ਦੇ ਲੱਗ ਬੰਨੇ ਜਿਹੜਾ ਮੰਨ ਕੇ ਚੱਲੀਏ।
ਹਾਂਜੀ, ਤੇ ਦੁੱਧ ਦੇ ਥੱਲੇ ਗਿਆਰਾਂ ਬਾਰਾਂ ਕਿਲੋ ਜੀ, ਹੁਣ ਦਸ ਕਿਲੋ ਦੀ ਆਪਣੀ ਗਰੰਟੀ ਹੋਏਗੀ।
ਦੁੱਧ ਤੋਰੋ, ਦਸ ਲੀਟਰ ਜਿਹੜਾ ਦੁੱਧ ਮੰਨ ਕੇ ਚੱਲੇ ਕੋਈ ਵੀਰ। ਲੈ ਜਾਓ ਜੀ। ਤੇ ਇਹਦਾ ਫਿਰ ਮੁੱਲ?
ਦੇ ਦਈਏ ਵੀਰ ਜੀ ਤੀਹ ਦੀ, ਇਹ ਵੀ ਤੀਹ ਹਜ਼ਾਰ ਦੀ ਦੇ ਦਈਏ।
ਹਾਂਜੀ, ਤੀਹ ਦੀ ਨਾ ਦਈਏ, ਛੋਟ ਛਾੜ ਵਿੱਚੋਂ ਕਰ ਦਈਏ,
ਇਹ ਪੂਰੇ ਸਤਾਈ ਦੀ ਦੇ ਦਾਂਗੇ ਵੀਰ ਜੀ।
ਹਜ਼ਾਰ ਛੱਡ ਦਈਏ ਔਰ ਛੱਬੀ ਦੇ ਦਈਏ।
ਚਲੋ ਦੇ ਦਾਂਗੇ ਵੀਰ ਜੀ।
ਠੀਕ ਹੈ ਜੀ, ਠੀਕ।
ਹਾਂਜੀ
ਤੇ ਇੱਕ ਗਾਂ ਜਿਹੜੀ ਆ ਬਾਹਰ ਹੈਗੀ, ਇਹ ਵੀ ਦਿਖਾ ਦਈਏ। ਇਹਦਾ ਬੱਚਾ ਆ ਜੇ,
ਹਾਂਜੀ, ਇਹਦਾ ਬੱਚਾ ਆ।
ਜਿਹੜੀ ਹੁਣ ਦਿਖਾਉਣੀ, ਉਹਦਾ ਬੱਚਾ ਆ। ਕਿੰਨੇ ਚਿਰ ਦੀ ਸੂਈ ਜੇ ਆਹ ਵਾਲੀ?
ਇਹਨੂੰ ਦਸ ਕੁ ਦਿਨ ਹੋਏ ਗਏ ਸੂਈ ਨੂੰ।
ਅੱਛਾ, ਤੇ ਕਿੰਨੇ ਕੁ ਦੁੱਧ ਵਾਲੀ ਜੇ?
ਹਾਂਜੀ, ਇਹ ਥੱਲੇ ਗਿਆਰਾਂ ਕੁ ਲੀਟਰ ਬੋਲਾ ਤਿਆਰ ਜੇ।
ਅੱਛਾ, ਕਿੰਨਾ ਕਰੀ ਜਾਊਗੀ?
ਹਾਂਜੀ, ਦਸ ਕੋਈ ਮੰਨ ਕੇ ਆਪਣਾ ਵੀਰ ਲੈ ਜੇ, ਭਾਵੇਂ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ।
ਅੱਛਾ, ਠੀਕ ਆ।
ਹਾਂਜੀ
ਇਹ ਹੁਣ ਦਸ ਕੁ ਜਿਹੜਾ ਤਿਆਰ ਹੈ ਹਨਾ, ਕਿੰਨਾ ਕੁ ਚਵਾਈ ਜਾਊਗੀ?
ਹਾਂਜੀ, ਦਸ ਲੀਟਰ ਤਿਆਰ। ਦੋ ਕਿਲੋ ਦੇ ਵੱਧ ਜਾਏਗੀ, ਬਾਰਾਂ ਤੇਰਾਂ ਕਿਲੋ ਚਵਾ ਦੇਗੀ।
ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ,
ਹੁਣ ਦਸ ਲੀਟਰ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਵੀ ਤਿਆਰ ਆ, ਤੇ ਬਾਰਾਂ ਕੁ ਤੱਕ ਜਿਹੜਾ ਚਵਾ ਸਕਦੀ ਹੈ। ਤੇ ਇਹਦਾ ਮੁੱਲ ਫਿਰ
ਦੇ ਦਈਏ ਵੀਰ ਜੀ ਪੈਂਤੀ ਦੀ, ਵੇਖ ਲਓ।
ਪੈਂਤੀ ਦੀ ਨਾ ਦਈਏ, ਕਰ ਦੋ ਕੋਈ ਮਾਨਤਾ ਨਾ ਹੋਰ।
ਪੂਰੇ ਬੱਤੀ ਹਜ਼ਾਰ ਦੀ ਦੇ ਦਾਂਗੇ ਵੈੜ ਵੀਰ ਜੀ।
ਬੱਤੀ ਦੀ ਨਾ ਦਈਏ, ਤੀਹ ਚ ਛੋਟ ਕਰ ਦਈਏ, ਕਿੰਨੀ ਕਰੋਗੇ?
ਹਾਂਜੀ, ਕਰ ਦਿਓ ਤੁਸੀਂ ਫਿਰ, ਆਪ ਹੀ ਕਰ ਦਿਓ।
ਦੋ ਹਜ਼ਾਰ ਛੱਡ ਦਈਏ।
ਕੋਈ ਗੱਲ ਨਹੀਂ, ਛੱਡ ਦਾਂਗੇ ਵੀਰ ਜੀ, ਅਠਾਈ ਹਜ਼ਾਰ ਦੀ ਵੈੜ ਦੇ ਦਾਂਗੇ।
ਠੀਕ ਹੈ।
ਦਸ ਕਿਲੋ ਬੋਲਾ ਹੀ ਤਿਆਰ ਜੇ ਵੈੜ ਥੱਲੇ
ਥਾਣੇ ਤੇ ਵੀ ਦੇਖ ਸਕਦੇ ਜੀ। ਤੇ ਬਾਕੀ ਇਹ ਆ ਵੀ ਜਿਹੜੀਆਂ ਸੂਈਆਂ ਸਵਾਈਆਂ ਵਾ ਆਪਣੇ ਇੱਥੇ ਆ ਕੇ ਚੋ ਚਵਾ ਕੇ ਖੜੋ, ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ।
ਆਪਣੇ ਚੋ।